ਅੱਜ ਆਪਾਂ ਮੋਬਾਈਲ ਤੋਂ ਘਰ ਬੈਠੇ ਕੁਝ ਆਪਣੇ ਜ਼ਰੂਰਤ ਦੇ ਜੋ ਕਾਗਜ਼ ਪੱਤਰ ਹੁੰਦੇ ਨੇ, ਉਹਨਾਂ ਨੂੰ Download ਕਰਨਾ ਸਿੱਖਾਂਗੇ। ਤੇ ਇੱਕ ਫਰਦ ਇਹ ਤੇ ਤਕਰੀਬਨ ਸਾਰਿਆਂ ਨੂੰ ਹੀ ਆਉਂਦੀ ਹੁਣ, ਸਾਰਿਆਂ ਨੂੰ ਕਹਿ ਲਈਏ ਜਾਂ ਨੱਬੇ ਪਚਾਨਵੇਂ ਪਰਸੈਂਟ ਮੁੰਡੇ ਕੱਢ ਹੀ ਲੈਂਦੇ ਨੇ ਜਿਨ੍ਹਾਂ ਦੇ ਕੋਲ ਵੀ ਸਮਾਰਟਫੋਨ ਹੈਗਾ। ਫਿਰ ਵੀ ਆਪਾਂ ਦੱਸ ਦਾਂਗੇ ਐਂਡ ਦੇ ਵਿੱਚ। ਇੱਕ J Farm ਦਾ ਹੁੰਦਾ ਕਈ ਵਾਰੀ ਔਖਾ, ਜਾਂ ਪਿੰਡ ਦਾ ਤੇ ਜ਼ਮੀਨ ਦਾ ਜੇਕਰ ਆਪਾਂ ਨਕਸ਼ਾ ਵੀ Download ਕਰਨਾ ਹੋਵੇ, ਮਾੜਾ ਮੋਟਾ ਵੇਖਣਾ ਹੋਵੇ, ਕਈਆਂ ਨੂੰ ਇੰਟਰਸਟ ਹੁੰਦਾ, ਪਟਵਾਰੀ ਕੋਲ ਨਾ ਜਾਣਾ ਪਏ, ਥੋੜ੍ਹਾ ਬਹੁਤਾ ਕਈ ਵਾਰੀ ਵੇਖਣਾ ਹੁੰਦਾ ਵੀ ਕਿੱਥੋਂ ਪਿਆ ਲੰਘਿਆ, ਕਿੱਥੇ ਕੋਈ ਯਾਨੀ ਕਿ ਜ਼ਮੀਨ ਦਾ ਟੁਕੜਾ ਕਿਹੜੇ ਪਾਸੇ ਪੈਂਦਾ। ਤੇ ਉਹਦੇ ਲਈ ਤੁਸੀਂ ਆਪਣਾ ਮੋਬਾਈਲ ਲੈਣਾ, ਇੱਧਰ ਮੈਂ ਨਾਲ ਲਾ ਦੇਣਾ ਮੋਬਾਈਲ ਦੀ ਸਕਰੀਨ, ਤੇ ਤੁਸੀਂ ਉਸ ਹਿਸਾਬ ਨਾਲ ਆਪਣਾ ਨਕਸ਼ਾ ਜਿਹੜਾ ਕੱਢ ਲੈਣਾ, ਪਿੰਡ ਦਾ ਜਾਂ ਜ਼ਮੀਨ ਦਾ ਕਹਿ ਲਓ। ਇਹਦੇ ਲਈ ਤੁਸੀਂ ਆਪਣੇ ਮੋਬਾਈਲ ਦੇ ਸਰਚ ਵਿੱਚ ਜਾਣਾ, ਜਿੱਥੇ ਗੂਗਲ 'ਚ ਤੁਸੀਂ ਲਿਖਦੇ ਹੁੰਦੇ ਹੋ ਚੀਜ਼ਾਂ, ਉੱਥੇ ਜਾ ਕੇ ਨਾ ਤੁਸੀਂ ਲਿਖਣਾ ਜੀ ਕੈਡੈਸਟਰਲ ਮੈਪ, ਆ ਗਿਆ ਵਿੱਚ ਕੈਡੈਸਟਰਲ ਮੈਪ, ਠੀਕ ਹੈ। ਵੈਸੇ ਤੁਸੀਂ Punjab Land Record ਦੀ ਸਾਈਟ 'ਤੇ ਵੀ ਜਾ ਕੇ ਕੱਢ ਸਕਦੇ ਹੋ, ਲੇਕਿਨ ਇੱਥੇ ਵੀ ਜ਼ਿਆਦਾ ਸੌਖਾ, ਸਿੱਧਾ ਲਿਖ ਦੇਣਾ ਤੁਸੀਂ, ਠੀਕ ਹੈ। ਇੱਥੇ ਤੁਸੀਂ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਇੱਦਾਂ ਦਾ ਇੱਕ ਬਾਕਸ ਖੁੱਲ੍ਹ ਜਾਣਗੇ ਤਿੰਨ, ਬਹੁਤ ਈਜ਼ੀ ਹੈ। ਇੱਥੇ ਜ਼ਿਲ੍ਹਾ ਚੁਣ ਲੈਣਾ ਆਪਣਾ ਤੁਸੀਂ, ਕੋਈ ਵੀ ਆ ਗਿਆ, ਆਪਾਂ ਬਠਿੰਡੇ ਚੁਣ ਲੈਣਾ ਪਹਿਲਾਂ ਆ ਗਿਆ ਜਿਹੜਾ, ਠੀਕ ਹੈ। ਤਹਿਸੀਲ ਚੁਣ ਲਓ ਕਿਹੜੀ ਵੀ ਪੈਂਦੀ ਹੈ, ਤਲਵੰਡੀ ਸਾਬੋ ਆ ਗਈ। ਉਸ ਤੋਂ ਬਾਅਦ ਪਿੰਡ ਕੋਈ ਪਹਿਲੇ ਹੀ ਆਪਾਂ ਆ ਗਿਆ, ਠੀਕ ਹੈ। ਮਤਲਬ ਜਿੰਨਾ ਵੱਡਾ ਕੋਈ ਪਿੰਡ ਹੈ ਉਹਦੇ ਜ਼ਿਆਦੀਆਂ ਥੱਲੇ ਆ ਜਾਂਦੇ ਨੇ, ਕਿਸੇ ਦੇ ਚਾਰ ਆ ਜਾਂਦੇ ਨੇ ਪੇਜ, ਕਿਸੇ ਦੇ ਦੋ, ਕਿਸੇ ਦੇ ਛੇ। ਅਤੇ ਇਸ 'ਤੇ ਇਕੱਲੇ ਇਕੱਲੇ 'ਤੇ ਕਲਿੱਕ ਕਰਕੇ ਆ ਉਸ ਪਿੰਡ ਦਾ ਨਕਸ਼ਾ, ਇਹ ਤੁਸੀਂ ਮੋਬਾਇਲ 'ਤੇ ਵੱਡਾ ਕਰਕੇ ਜਾਂ ਪ੍ਰਿੰਟ, ਅਗਰ ਕਲਰ ਪ੍ਰਿੰਟ ਕਢਾਵਾਂਗੇ ਤਾਂ ਥੋੜ੍ਹਾ ਜਿਹਾ ਪਤਾ ਲੱਗੇਗਾ, ਲੇਕਿਨ ਅੰਦਾਜ਼ਾ ਲਾਉਣ ਦੇ ਲਈ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ ਇਕੱਲਾ ਇਕੱਲਾ ਜਾ ਕੇ, ਠੀਕ ਹੈ। ਇਹ ਹੋ ਗਿਆ ਮੋਬਾਇਲ ਦੇ ਉੱਤੇ ਪਿੰਡ ਦਾ ਜਾਂ ਜ਼ਮੀਨ ਦਾ ਨਕਸ਼ਾ ਕੱਢਣਾ। ਹੁਣ ਆਪਾਂ ਚੱਲਦੇ ਹਾਂ J Farm ਵਾਲੇ ਪਾਸੇ। ਉਸ ਤੋਂ ਬਾਅਦ J Farm ਲਈ ਤੁਸੀਂ ਇੱਥੇ ਲਿਖਣਾ Punjab Mandi Board, Punjab Mandi Board ਲਿਖ ਦੇਣਾ ਤੇ ਪਹਿਲੇ ਜਿਹੜਾ ਲਿੰਕ ਹੈ, ਚਾਹੇ ਚਾਹੇ ਈ ਮੰਡੀਕਰਨ ਵਾਲਾ ਲਿੰਕ ਖੋਲ੍ਹ ਲਓ, ਚਾਹੇ ਹੇਠਲਾ ਖੋਲ੍ਹ ਲਓ, ਠੀਕ ਹੈ। ਤੁਹਾਡੇ ਕੋਲ ਜਿਹੜੀ ਸਾਈਟ ਆ ਜਾਏਗੀ ਉਹ ਇੱਦਾਂ ਪੰਜਾਬ ਮੰਡੀ ਬੋਰਡ ਦੀ ਆ ਜਾਏਗੀ ਤੇ ਇੱਦਾਂ ਥੋੜ੍ਹਾ ਜਿਹਾ ਉੱਤੇ ਤੁਸੀਂ ਕਰਨਾ ਤੇ ਇੱਥੇ ਲਿਖਿਆ ਡਾਊਨਲੋਡ ਫਾਰਮਰ J Farm, ਇੱਥੇ ਆਪਾਂ ਕਲਿੱਕ ਕਰਾਂਗੇ ਤੇ ਆਪਣੇ ਕੋਲ ਇੱਥੇ ਹੁਣ ਆ ਜਾਏਗਾ ਨੰਬਰ। ਇੱਥੇ ਤੁਸੀਂ ਆਪਣਾ ਮੋਬਾਇਲ ਨੰਬਰ ਭਰ ਦੇਣਾ, ਠੀਕ ਹੈ। ਮੋਬਾਇਲ ਨੰਬਰ ਭਰਨ ਤੋਂ ਬਾਅਦ ਇੱਧਰ ਕਲਿੱਕ ਕਰਨਾ ਇਸ ਪਾਸੇ, ਇੱਥੇ ਕਲਿੱਕ ਕਰਕੇ ਤੁਹਾਡੇ ਕੋਲ ਇੱਕ O T P ਆ ਜਾਏਗਾ। ਇਹ ਮੋਬਾਇਲ ਨੰਬਰ ਤੁਸੀਂ ਉਹ ਭਰਨਾ ਜਿਹੜਾ ਤੁਸੀਂ ਆਪਣੇ ਆੜ੍ਹਤੀ ਸਾਹਿਬ ਨੂੰ ਦਿੱਤਾ ਹੋਇਆ ਜਦੋਂ ਤੁਹਾਡਾ ਕੋਈ ਖਾਤਾ ਵਗੈਰਾ ਬਣਿਆ ਹੋਣਾ, ਜਿਹਦੇ ਨਾਂ 'ਤੇ ਤੁਹਾਡੇ ਯਾਨੀ ਕਿ ਫਸਲ ਵਿਕੀ ਆ, ਜੋ ਆਧਾਰ ਕਾਰਡ ਨਾਲ ਲਿੰਕ ਹੈ ਜਾਂ ਤੁਹਾਡੇ ਬੈਂਕ ਦੀ ਕਾਪੀ ਨਾਲ, ਖਾਤੇ ਨਾਲ ਲਿੰਕ ਹੈ, ਉਹ ਵਾਲਾ ਨੰਬਰ ਤੁਸੀਂ ਇੱਥੇ ਭਰਨਾ ਅਤੇ ਇੱਥੇ ਸਰਚ ਕਰਕੇ O T P ਭਰ ਦੇਣਾ। O T P ਭਰਨ ਤੋਂ ਬਾਅਦ ਇਹ ਵਾਲੀ ਡਿਟੇਲ ਆ ਜਾਏਗੀ ਥੱਲੇ ਤੁਹਾਡੇ, ਅਤੇ ਡਿਟੇਲ ਚੈੱਕ ਕਰ ਲੈਣੀ ਤੁਸੀਂ ਆਪਣੀ। ਅਤੇ ਥੱਲੇ ਵੇਖੋਗੇ ਆ ਪਿਛਲੇ ਦੋ ਢਾਈ ਤਿੰਨ ਸਾਲਾਂ ਦੇ ਜਿਹੜੇ J Farm ਨੇ, ਪੰਜ ਛੇ ਸੀਜ਼ਨਾਂ ਦੇ ਘੱਟੋ ਘੱਟ ਇੱਥੇ ਵਿਖਾਈ ਦੇ ਜਾਣਗੇ। ਇਹ ਤੁਸੀਂ ਇੱਕ ਇੱਕ ਕਰਕੇ ਜਿਵੇਂ ਪਹਿਲੇ 'ਤੇ ਕਲਿੱਕ ਕਰੀਏ ਤੇ ਕੱਲਾ ਕੱਲਾ ਕਰਕੇ ਤੁਸੀਂ Download ਕਰ ਲੈਣਾ, ਠੀਕ ਹੈ, ਤੇ ਵੇਖ ਸਕਦੇ ਹੋ। ਜੇ ਹੋਰ ਪਿਛਲੇ ਸਾਲਾਂ ਦੇ ਤੁਹਾਨੂੰ ਯਾਨੀ ਕਿ J Farm ਚਾਹੀਦੇ ਨੇ, ਉਹਦੇ ਲਈ ਤੁਹਾਨੂੰ ਜਾਣਾ ਪਏਗਾ digilocker ਤੇ। ਉੱਥੇ ਜਿੰਨੇ ਵੀ ਤੁਹਾਡੇ ਨਾਂ ਤੇ ਡਾਕੂਮੈਂਟ ਹੋਣਗੇ, ਚਾਹੇ ਦਸਵੀਂ ਦੇ ਸਰਟੀਫਿਕੇਟ ਨੇ, ਜੋ ਜੋ ਵੀ ਅਟੈਚ ਹੋਣਗੇ, ਉਹ ਸਾਰੇ digilocker ਤੇ ਆ ਜਾਣਗੇ, ਚਾਹੇ ਉਹ ਡਰਾਈਵਿੰਗ ਲਾਇਸੈਂਸ ਹੈ, ਪਾਸਪੋਰਟ ਹੈ, ਕੁਝ ਵੀ ਹੈ। ਇਸ ਕਰਕੇ ਉੱਥੇ ਇੱਕ ਸਾਈਨ ਅਪ ਕਰਕੇ ਖਾਤਾ ਬਣਾਉਣਾ ਪੈਂਦਾ ਤੇ ਸਾਰੇ ਡਾਕੂਮੈਂਟ ਉੱਥੇ ਆ ਜਾਂਦੇ ਨੇ। ਉਹਦੇ ਲਈ ਵੱਖਰੀ ਵੀਡੀਓ ਇੱਕ ਬਣਾਵਾਂਗੇ, ਕਿਉਂਕਿ ਉਹਦੀ ਪ੍ਰੋਸੈਸ ਥੋੜ੍ਹੀ ਜਿਹੀ ਲੰਬੀ ਹੈ। ਫਿਲਹਾਲ ਤੁਸੀਂ J Farm ਪਿਛਲੇ ਚਾਰ ਸਾਲਾਂ ਦੇ, ਤਿੰਨ ਸਾਲਾਂ ਦੇ ਇੱਥੋਂ Download ਕਰ ਸਕਦੇ ਹੋ। ਉਸ ਤੋਂ ਬਾਅਦ ਅੱਗੇ ਆਪਣੀ ਆ ਗਈ ਜੀ ਫਰਦ। ਫਰਦ ਲਈ ਫੇਰ ਤੁਹਾਨੂੰ ਇੱਥੇ ਲਿਖਣਾ ਪਏਗਾ Punjab Land Record, ਠੀਕ ਹੈ। ਉਸੇ ਸਾਈਟ ਤੇ ਆਪਾਂ ਫੇਰ ਜਾਵਾਂਗੇ। ਆ ਗਿਆ ਆਪਣਾ Punjab Land Record, ਆ ਸਾਹਮਣੇ ਖੁੱਲ੍ਹ ਜਾਏਗਾ। ਬਿਲਕੁਲ ਪਹਿਲੇ ਨਾਂ ਤੇ ਵੇਖੋ ਡਿਜੀਟਲ ਫਰਦ ਲਿਖਿਆ। ਮਾਲਕ ਦੇ ਨਾਮ ਮੁਤਾਬਕ ਹੈ, ਖੇਵਟ ਨੰਬਰ ਮੁਤਾਬਕ ਹੈ, ਖਤੌਨੀ ਜਾਂ ਖਸਰਾ ਨੰਬਰ। ਇਹ ਸਾਨੂੰ ਯਾਦ ਘੱਟ ਹੀ ਹੁੰਦੇ ਨੇ ਤੇ ਅਸੀਂ ਮਾਲਕ ਦੇ ਨਾਮ ਮੁਤਾਬਕ ਤੇ ਜ਼ਿਆਦਾਤਰ ਕਲਿੱਕ ਕਰਦੇ ਹਾਂ। ਉੱਥੇ ਕਲਿੱਕ ਕਰਨ ਤੋਂ ਬਾਅਦ ਤੇ ਇੱਥੇ ਤੁਸੀਂ ਆਪਣਾ ਜ਼ਿਲ੍ਹਾ ਚੁਣ ਲੈਣਾ। ਜ਼ਿਲ੍ਹਾ ਚੁਣ ਲਿਆ ਆਪਾਂ ਇੱਥੇ ਜੀ ਪਟਿਆਲਾ, ਪਟਿਆਲਾ ਜ਼ਿਲ੍ਹਾ ਚੁਣ ਲਿਆ ਤੇ ਤਹਿਸੀਲ ਆਪਣੀ ਇੱਧਰ ਸਮਾਣਾ। ਇਸੇ ਤਰ੍ਹਾਂ ਆਪਣਾ ਪਿੰਡ ਚੁਣ ਲਿਆ, ਸਾਲ ਚੁਣ ਲਿਆ, ਲੇਟੈਸਟ ਆਪਣਾ ਇਹੀ ਚੱਲ ਰਿਹਾ। ਇੱਥੇ ਕਲਿੱਕ ਕਰਨ ਤੋਂ ਬਾਅਦ ਸੈੱਟ ਰੀਜਨ ਤੇ ਕਲਿੱਕ ਕਰ ਦਾਂਗੇ ਆਪਾਂ। ਇਹ ਆਪਾਂ ਰੀਜਨ ਸਿਲੈਕਟ ਕਰ ਲਿਆ ਤੇ ਹੁਣ ਇੱਥੇ ਇੱਕ ਡੱਬਾ ਖੁੱਲ੍ਹੇਗਾ ਜਿਹਦੇ ਵਿੱਚ ਆਪਾਂ ਨਾਂ ਭਰਾਂਗੇ, ਜਿਹਦੇ ਨਾਂ ਤੋਂ ਚਾਹੀਦੀ ਹੈ, ਠੀਕ ਹੈ। ਇੱਥੇ ਆਪਾਂ ਨਾਂ ਲਿਖ ਦਾਂਗੇ। ਨਾਂ ਲਿਖਣ ਤੋਂ ਬਾਅਦ ਵਿਊ ਓਨਰ ਰਿਲੇਸ਼ਨ, ਇੱਥੇ ਜੋ ਨਾਮ ਭਰਿਆ ਉਹਨਾਂ ਦੇ ਪਿਤਾ ਦਾ ਨਾਮ ਤੇ ਅੱਗੋਂ ਦਾਦੇ ਦਾ ਨਾਮ ਹੀ ਆ ਜਾਏਗਾ, ਉਹ ਜੇ ਸਹੀ ਹੈ, ਕਿਉਂਕਿ ਇੱਕ ਪਿੰਡ ਦੇ ਵਿੱਚ ਕਈ ਤਰ੍ਹਾਂ ਦੇ ਨਾਮ ਮੈਚ ਕਰ ਜਾਂਦੇ ਨੇ। ਇੱਥੇ ਤੁਸੀਂ ਕਰ ਦੇਣਾ ਸਿਲੈਕਟ। ਸਿਲੈਕਟ ਕਰਨ ਤੋਂ ਬਾਅਦ ਇੱਥੇ ਪਤਾ ਲੱਗ ਗਿਆ ਖੇਵਟ ਨੰਬਰ, ਇਹ ਵੀ ਯਾਦ ਰੱਖ ਸਕਦੇ ਹੋ ਤੁਸੀਂ ਅੱਗੇ ਤੋਂ ਵੀ ਇਹ ਖੇਵਟ ਨੰਬਰ ਸਾਡੀ ਇੱਕ ਸੌ ਅਠਾਰਾਂ, ਮਤਲਬ ਮੇਰੀ ਖੇਵਟ ਨੰਬਰ ਇੱਕ ਸੌ ਅਠਾਰਾਂ, ਤੁਹਾਡੀ ਕੋਈ ਹੋਰ ਆ ਜਾਏਗੀ। ਇਸ ਨੂੰ ਇੱਥੇ ਆਪਾਂ ਸਿਲੈਕਟ ਕਰ ਲੈਣਾ। ਸਿਲੈਕਟ ਕਰਕੇ ਆ ਥੱਲੇ ਇੱਕ ਕੈਪਚਾ ਭਰਨਾ ਹੁੰਦਾ ਕਿ ਤੁਸੀਂ ਕੋਈ ਰੋਬੋਟ ਵਗੈਰਾ ਤੇ ਨਹੀਂ ਹੈਗੇ, ਇਹਨੂੰ ਤੁਸੀਂ ਭਰ ਦੇਣਾ। ਇਹ ਹੈਗਾ ਆਪਣੇ ਕੋਲ ਵਿਊ ਰਿਪੋਰਟ ਤੇ ਕਲਿੱਕ ਕਰ ਦੇਣਾ। ਜਿਹੜੀ ਤੁਹਾਡੀ ਫਰਦ ਆ ਉਹ ਸਾਹਮਣੇ ਆ ਗਈ ਹੈ। ਇਹਦਾ ਸਕਰੀਨਸ਼ਾਟ ਲੈ ਲਓ, ਚਾਹੇ ਪੀ ਡੀ ਐਫ ਦੇ ਰੂਪ ਦੇ ਵਿੱਚ ਤੁਸੀਂ ਇਸ ਨੂੰ ਪ੍ਰਿੰਟ ਕਢਵਾ ਸਕਦੇ ਹੋ ਮੋਬਾਈਲ ਦੇ ਵਿੱਚ ਸੇਵ ਕਰਕੇ। ਫਿਲਹਾਲ ਇਹਨਾਂ ਤਿੰਨਾਂ ਚੀਜ਼ਾਂ ਦੀ ਤੁਸੀਂ ਪ੍ਰੈਕਟਿਸ ਕਰਕੇ ਵੇਖੋ। ਜੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਹਰਬਾਨੀ ਜੀ।